ਜੋ ਨਰ ਦੁਖ ਮੈਂ ਦੁੱਖ ਨਹੀਂ ਮਾਨੈ। ਸਤਿਗੁਰ ਪਾਤਸ਼ਾਹ ਕਹਿੰਦੇ ਨੇ ਕਿ ਹੇ ਭਾਈ, ਜਿਹੜਾ ਮਨੁੱਖ ਦੁੱਖਾਂ ਦੇ ਵਿੱਚ ਘਬਰਾਉਂਦਾ ਨਹੀਂ, ਦੁੱਖ ਨੂੰ ਦੁੱਖ ਕਰਕੇ ਮੰਨਦਾ ਨਹੀਂ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ ਰਹਾਉ। ਸੁਖ ਸਨੇਹ ਦਾ ਭਾਵ ਸੁੱਖਾਂ ਦੇ ਨਾਲ ਜਿਹਦਾ ਮੋਹ ਨਾ ਹੋਵੇ। ਸਾਹਿਬ ਜੀ ਕਹਿੰਦੇ ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਸੁੱਖਾਂ ਦੇ ਨਾਲ ਮੋਹ ਨਹੀਂ ਹੈ, ਦੁੱਖਾਂ ਦੇ ਵਿੱਚ ਉਹ ਘਬਰਾਉਂਦਾ ਨਹੀਂ ਹੈ, ਕਿਸੇ ਕਿਸਮ ਦਾ ਡਰ ਨਹੀਂ ਉਹਨੂੰ ਮਨੁੱਖ ਨੂੰ, ਤੇ ਜਿਹੜਾ ਮਨੁੱਖ ਸੋਨੇ ਨੂੰ ਮਿੱਟੀ ਸਮਾਨ ਸਮਝਦਾ ਹੈ, ਉਸਦੇ ਅੰਦਰ ਪਰਮਾਤਮਾ ਦਾ ਨਿਵਾਸ ਹੋ ਜਾਂਦਾ ਹੈ। ਜੇ ਸਾਹਿਬ ਜੀ ਕਹਿੰਦੇ ਸੰਸਾਰਕ ਮਾਇਕ ਪਦਾਰਥਾਂ ਦਾ ਤੇਰੇ ਅੰਦਰ ਮੋਹ ਹੈ, ਦੁੱਖਾਂ ਦੇ ਵਿੱਚ ਤੂੰ ਦੁਖੀ ਹੋ ਕੇ ਅਕਾਲ ਪੁਰਖ ਨੂੰ, ਸੰਸਾਰ ਨੂੰ, ਹੋਰਾਂ ਨੂੰ ਉਲਾਂਭੇ ਦੇ ਰਿਹਾ ਹੈ, ਫਿਰ ਤੂੰ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਤੋਂ ਬੜਾ ਦੂਰ ਹੈ। ਤੇ ਜਦੋਂ ਹਿਰਦੇ 'ਚ ਵਸ ਜਾਂਦਾ ਹੈ ਨਾਮ, ਕਿਰਪਾ ਗੁਰੂ ਦੀ ਹੁੰਦੀ ਹੈ। ਪਾਤਸ਼ਾਹ ਕਹਿੰਦੇ ਫਿਰ ਉਹ ਮਨੁੱਖ ਦੁੱਖ ਦੇ ਵਿੱਚ ਘਬਰਾਉਂਦਾ ਨਹੀਂ ਹੈ, ਸੁੱਖਾਂ ਦੇ ਨਾਲ ਉਹਦਾ ਸਨੇਹ ਕੋਈ ਨਹੀਂ, ਮੋਹ ਕੋਈ ਨਹੀਂ ਹੈ। ਉਹ ਸੋਨੇ ਨੂੰ ਵੀ ਉਹਦੇ ਜਿਹੜਾ ਹੈ ਮਿੱਟੀ ਸਮਾਨ ਜਾਣਦਾ, ਉਹਦੇ ਨਾਲ ਵੀ ਉਹਦਾ ਕੋਈ ਮੋਹ ਨਹੀਂ ਹੈ। ਤੇ ਫਿਰ ਉਸ ਇਨਸਾਨ ਦੇ ਅੰਦਰ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਿਵਾਸ ਹੋ ਜਾਂਦਾ ਹੈ। ਰਹਾਉ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਹੇ ਭਾਈ, ਜਿਸ ਮਨੁੱਖ ਦੇ ਅੰਦਰ ਕਿਸੇ ਦੀ ਚੁਗਲੀ ਬੁਰਾਈ ਨਹੀਂ ਹੈ ਤੇ ਕਿਸੇ ਦੀ ਖੁਸ਼ਾਮਦ ਨਹੀਂ ਹੈ, ਜਿਸ ਦੇ ਅੰਦਰ ਨਾ ਲੋਭ ਹੈ, ਨਾ ਮੋਹ ਹੈ, ਨਾ ਹੰਕਾਰ ਹੈ। ਸਤਿਗੁਰੂ ਜੀ ਕਹਿੰਦੇ ਜੇ ਕੋਈ ਉਹਦੀ ਚੁਗਲੀ ਵੀ ਕਰਦਾ, ਬੁਰਾਈ ਵੀ ਕਰਦਾ, ਉਹ ਦੁਖੀ ਨਹੀਂ ਹੁੰਦਾ, ਤੇ ਨਾ ਉਹ ਮਨੁੱਖ ਕਦੇ ਕਿਸੇ ਦੀ ਚੁਗਲੀ, ਕਿਸੇ ਦੀ ਬੁਰਾਈ ਕਰਦਾ ਹੈ, ਕਿਸੇ ਦੀ ਉਹ ਖੁਸ਼ਾਮਦ ਨਹੀਂ ਕਰਦਾ, ਕੇਵਲ ਅਕਾਲ ਪੁਰਖ ਵਾਹਿਗੁਰੂ ਜੀ ਦੀ ਖੁਸ਼ਾਮਦ ਕਰਦਾ, ਉਹਦੀ ਸਿਫਤ ਸਲਾਹ ਕਰਦਾ। ਉਹ ਕਿਸੇ ਦੀ ਖੁਸ਼ਾਮਦ ਨਹੀਂ ਕਰਦਾ, ਨਾ ਆਪਣੀ ਖੁਸ਼ਾਮਦ ਸੁਣ ਕੇ ਉਹ ਪ੍ਰਸੰਨ ਹੁੰਦਾ ਹੈ, ਖੁਸ਼ ਹੁੰਦਾ ਹੈ, ਉਹ ਇੱਕ ਰਸ ਰਹਿੰਦਾ ਹੈ। ਤੇ ਪਾਤਸ਼ਾਹ ਕਹਿੰਦੇ ਨਾ ਉਹਦੇ ਅੰਦਰ ਲੋਭ ਹੈ, ਨਾ ਮੋਹ ਹੈ, ਨਾ ਹੰਕਾਰ ਹੈ। ਹਰਖ ਸੋਗ ਤੇ ਰਹਿ ਨਿਆਰੋ, ਨਾਹੀ ਮਾਨ ਅਪਮਾਨਾ। ਜਿਹੜਾ ਮਨੁੱਖ ਖੁਸ਼ੀ ਤੇ ਗਮੀ ਤੋਂ ਨਿਰਲੇਪ ਰਹਿੰਦਾ ਹੈ, ਖੁਸ਼ੀ ਦੇ ਵਿੱਚ ਵੀ ਨਿਰੰਕਾਰ ਨੂੰ ਚੇਤੇ ਰੱਖਦਾ, ਭੁੱਲਦਾ ਨਹੀਂ ਹੈ ਖੁਸ਼ੀ ਦੇ ਵਿੱਚ ਆ ਕੇ, ਤੇ ਦੁੱਖਾਂ ਦੇ ਵਿੱਚ ਅਕਾਲ ਪੁਰਖ ਨੂੰ ਉਲਾਂਭੇ ਨਹੀਂ ਦਿੰਦਾ।
ਇੱਕ ਰਸ ਉਸ ਅਕਾਲ ਪੁਰਖ ਨਾਲ ਜੁੜਿਆ ਰਹਿੰਦਾ ਹੈ। ਜਿਸ ਦੇ ਜਿਸ ਮਨੁੱਖ ਨੂੰ ਨਾ ਆਦਰ ਖੋਹ ਸਕਦਾ ਹੈ, ਨਾ ਨਿਰਾਦਰੀ। ਜੇ ਉਹਦਾ ਕੋਈ ਆਦਰ ਕਰਦਾ ਹੈ, ਸਤਿਕਾਰ ਕਰਦਾ ਹੈ, ਉਹਦੇ ਵਿੱਚ ਵੀ ਉਹ ਨਿਰੰਕਾਰ ਨੂੰ ਨਹੀਂ ਭੁਲਾਉਂਦਾ ਹੈ। ਸਾਹਿਬ ਜੀ ਕਹਿੰਦੇ ਉਹਦਾ ਮੰਨਣਾ ਹੈ, ਜੇ ਸੁਖ ਦੇ ਤਾਂ ਤੁਝੈ ਅਰਾਧਾਂ, ਤੁਝੈ ਤੇ ਅਰਾਧਾਂ, ਦੁੱਖ ਵਿੱਚ ਤੁਝੈ ਧਿਆਈ। ਜੇ ਲੋਕ ਸਲਾਹੇ ਤਾਂ ਤੇਰੀ ਉਪਮਾ। ਜੇ ਲੋਕ ਸ਼ਲਾਘਾ ਕਰਦੇ ਨੇ ਤਾਂ ਇਹ ਅਕਾਲ ਪੁਰਖ ਜੀ ਮੇਰੀ ਸ਼ਲਾਘਾ ਨਹੀਂ ਹੈ, ਲੋਕ ਤੇਰੀ ਹੀ ਸ਼ਲਾਘਾ ਕਰਦੇ ਨੇ, ਕਿਉਂਕਿ ਤੇਰੇ ਨਾਲ ਜੁੜਿਆ ਤਾਂ ਲੋਕ ਸ਼ਲਾਘਾ ਕਰਦੇ ਨੇ, ਤਾਂ ਉਸਤਤ ਕਰਦੇ ਨੇ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਉਹਨੂੰ ਆਦਰ ਵੀ ਨਹੀਂ ਖੋਹ ਸਕਦਾ ਹੈ, ਉਹਦੇ ਵਿੱਚ ਵੀ ਉਹ ਅਕਾਲ ਪੁਰਖ ਦਾ ਸ਼ੁਕਰਾਨਾ ਹੀ ਕਰਦਾ ਹੈ। ਜੇ ਨਿੰਦਾ ਹੈ ਤਾਂ ਛੋੜ ਨਾ ਜਾਈ। ਜੇ ਕੋਈ ਨਿੰਦਾ ਕਰਦਾ ਹੈ ਫਿਰ ਵੀ ਉਹ ਨਿਰੰਕਾਰ ਨੂੰ ਉਲਾਂਭੇ ਨਹੀਂ ਦਿੰਦਾ, ਫਿਰ ਵੀ ਉਹ ਅਕਾਲ ਪੁਰਖ ਜੀ ਦੀ ਰਜ਼ਾ ਵਿੱਚ ਹੀ ਰਹਿੰਦਾ ਹੈ। ਮੇਰੇ ਔਗਣ ਕੀਤੇ ਹੋਏ ਨੇ, ਮੇਰੇ ਔਗਣਾਂ ਕਰਕੇ ਮੇਰੀ ਬੁਰਿਆਈ ਹੋਈ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨਾ ਉਹਨੂੰ ਆਦਰ ਖੋਹ ਸਕਦਾ ਹੈ, ਨਾ ਨਿਰਾਦਰੀ। ਮਨੁੱਖ ਦੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਿਵਾਸ, ਫਿਰ ਉਹ ਮਨੁੱਖ ਦੇ ਹਿਰਦੇ 'ਚ ਵਾਹਿਗੁਰੂ ਜੀ ਦਾ ਨਿਵਾਸ ਹੋ ਜਾਂਦਾ ਹੈ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸਾ। ਹੇ ਭਾਈ, ਜਿਹੜਾ ਮਨੁੱਖਾ ਆਸਾਂ ਉਮੀਦਾਂ ਸਭ ਤਿਆਗ ਦਿੰਦਾ ਹੈ, ਸੰਸਾਰ ਤੇ ਕੋਈ ਆਸ, ਸੰਸਾਰ ਤੇ ਕੋਈ ਉਮੀਦ ਨਹੀਂ ਰੱਖਦਾ, ਜਗਤ ਤੋਂ ਨਿਰਮੋਹ ਹੋ ਕੇ ਰਹਿੰਦਾ ਹੈ, ਜਗਤ ਦੇ ਨਾਲ ਉਹਦਾ ਮੋਹ ਨਹੀਂ ਹੁੰਦਾ। ਉਹ ਇਹ ਨਹੀਂ ਹੈ ਕਿ ਉਹ ਪਰਿਵਾਰ ਨੂੰ ਛੱਡ ਦਿੰਦਾ ਹੈ, ਸੰਸਾਰ ਨੂੰ ਛੱਡ ਦਿੰਦਾ ਨਹੀਂ, ਸੰਸਾਰ ਦੇ ਵਿੱਚ ਵਿਚਰਦਾ ਹੈ, ਰਿਸ਼ਤਿਆਂ ਦੇ ਵਿੱਚ ਵਿਚਰਦਾ ਹੈ, ਪਰ ਮੋਹ ਨਹੀਂ ਹੈ ਉਹਦਾ ਕਿਸੇ ਨਾਲ। ਮੋਹ ਕੇਵਲ ਨਿਰੰਕਾਰ ਦੇ ਨਾਲ ਹੈ, ਪ੍ਰੇਮ ਕੇਵਲ ਨਿਰੰਕਾਰ ਦੇ ਨਾਲ ਹੈ। ਕਾਮ ਕ੍ਰੋਧ ਜਿਹ ਪਰਸੈ ਨਾਹਿਨ, ਤੇਹ ਘਟ ਬ੍ਰਹਮ ਨਿਵਾਸਾ। ਜਿਸ ਮਨੁੱਖ ਨੂੰ ਨਾ ਕਾਮ ਵਾਸਨਾ ਛੋਹ ਸਕਦੀ ਹੈ, ਨਾ ਕ੍ਰੋਧ ਛੋਹ ਸਕਦਾ ਹੈ, ਉਸ ਮਨੁੱਖ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਿਵਾਸ ਹੋ ਜਾਂਦਾ ਹੈ। ਪਰ ਸਤਿਗੁਰ ਪਾਤਸ਼ਾਹ ਕਹਿੰਦੇ ਉਹ ਹੈ ਕੌਣ? ਉਹਨਾਂ ਉਹ ਜਿਹੜੇ ਐਸੇ ਮਨੁੱਖ ਨੇ ਜਿਨ੍ਹਾਂ ਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਵਿਕਾਰ ਨਹੀਂ ਸੋਹ ਸਕਦਾ, ਕਿਸੇ ਨਾਲ ਉਹਨਾਂ ਦਾ ਮੋਹ ਨਹੀਂ ਹੈ। ਸੋਨੇ ਦੇ ਨਾਲ ਵੀ ਉਹਨਾਂ ਦਾ ਮੋਹ ਨਹੀਂ, ਸੋਨੇ ਨੂੰ ਵੀ ਮਿੱਟੀ ਸਮਾਨ ਜਾਣਦੇ ਨੇ। ਇਹ ਕਿਰਪਾ ਕਿਵੇਂ ਹੁੰਦੀ ਹੈ? ਪਾਤਸ਼ਾਹ ਕਹਿੰਦੇ ਨੇ ਗੁਰ ਕਿਰਪਾ ਜਿਹ ਨਰ ਕਉ ਕੀਨੀ, ਤੇ ਇਹ ਜੁਗਤ ਪਛਾਨੀ। ਸਾਹਿਬ ਜੀ ਕਹਿੰਦੇ ਨੇ ਭਾਈ ਜਿਸ ਮਨੁੱਖ ਉੱਤੇ ਗੁਰੂ ਨੇ ਮਿਹਰ ਕੀਤੀ ਹੈ, ਜਿਸ ਨੇ ਜੀਵਨ ਦੀ ਇਹ ਜਾਂਚ ਸਮਝੀ ਹੈ। ਪਾਤਸ਼ਾਹ ਕਹਿੰਦੇ ਜਿਸ ਨੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਨਾਲ ਆਪਣਾ ਪ੍ਰੇਮ ਪਾਇਆ ਹੈ, ਫਿਰ ਗੁਰੂ ਨੇ ਰਹਿਮਤ ਕੀਤੀ, ਬਖਸ਼ਿਸ਼ ਕੀਤੀ, ਉਹਨੂੰ ਇਹ ਜੁਗਤ ਸਮਝਾਈ, ਉਹਨੂੰ ਇਹ ਗਿਆਨ ਦੇ ਦਿੱਤਾ ਕਿ ਭਾਈ ਜਿੰਨਾ ਕੁਝ ਵੀ ਸੰਸਾਰ ਤੇ ਤੂੰ ਵੇਖ ਰਿਹਾ ਸਾਰਾ ਹੀ ਨਾਸਵਾਨ ਹੈ, ਤੇਰਾ ਕੁਝ ਵੀ ਨਹੀਂ ਹੈ। ਇਸ ਕਰਕੇ ਕੰਮ ਆਉਣ ਵਾਲੀ ਵਸਤੂ ਹੈ ਹੀ ਨਹੀਂ ਕੋਈ ਸੰਸਾਰ ਤੇ, ਨਾ ਕਿਸੇ ਰਿਸ਼ਤੇ ਨੇ ਕੰਮ ਆਉਣਾ, ਨਾ ਕਿਸੇ ਧਨ ਦੌਲਤ ਮਾਇਆ ਨੇ ਕੰਮ ਆਉਣਾ, ਫਿਰ ਤੂੰ ਕਾਹਦੇ ਪਿੱਛੇ ਮੋਹ ਕਰੇਗਾ? ਸਾਹਿਬ ਜੀ ਕਹਿੰਦੇ ਜਦੋਂ ਇਹ ਗਿਆਨ ਹਿਰਦੇ 'ਚ ਵਸ ਗਿਆ, ਗੁਰ ਕਿਰਪਾ ਜੇ ਨਰ ਕਉ ਕੀਨੀ, ਇਹ ਤੇ ਗੁਰੂ ਜੀ ਨੇ ਇਹ ਕਿਰਪਾ ਕਰ ਦਿੱਤੀ ਤੇ ਇਹ ਜੁਗਤ ਪਛਾਨੀ। ਪਾਤਸ਼ਾਹ ਕਹਿੰਦੇ ਉਹਨੂੰ ਭਾਈ ਇਹ ਸਮਝ ਆ ਗਈ ਹੈ, ਉਹਨੂੰ ਇਹ ਗਿਆਨ ਆ ਗਿਆ ਹੈ, ਉਹਨੇ ਇਹ ਜਾਂਚ ਸਿੱਖ ਲਈ ਹੈ, ਸਮਝੀ ਹੈ। ਤੇ ਜਿਹਨੇ ਇਹ ਜਾਂਚ ਸਿੱਖ ਲਈ, ਜਿਹਨੇ ਇਹ ਗਿਆਨ ਸਿੱਖ ਲਿਆ, ਜਿਹਨੇ ਗੁਰੂ ਦੇ ਉਪਦੇਸ਼ ਨੂੰ ਹਿਰਦੇ 'ਚ ਵਸਾ ਲਿਆ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਤੇ ਹੇ ਨਾਨਕ, ਉਹ ਮਨੁੱਖ ਪਰਮਾਤਮਾ ਦੇ ਵਿੱਚ ਇਉਂ ਇੱਕ ਮਿੱਕ ਹੋ ਜਾਂਦਾ ਹੈ ਜਿਵੇਂ ਪਾਣੀ ਦੇ ਨਾਲ ਪਾਣੀ ਮਿਲ ਜਾਂਦਾ ਹੈ। ਪਾਤਸ਼ਾਹ ਜੀ ਕਹਿੰਦੇ ਜਿਹਨੇ ਜਿੰਨੀਆਂ ਉੱਪਰ ਸਤਿਗੁਰੂ ਜੀ ਨੇ ਕਿਰਪਾ ਕਰਕੇ ਜੁਗਤੀਆਂ ਸਮਝਾਈਆਂ ਨੇ, ਵਚਨ ਕੀਤੇ ਨੇ, ਜਿਹਨੂੰ ਉਹ ਸਾਰੇ ਵਚਨ ਕਮਾ ਲਏ, ਜਿਹਨੇ ਉਹ ਸਾਰੇ ਵਚਨਾਂ ਨੂੰ ਆਪਣੇ ਹਿਰਦੇ 'ਚ ਵਸਾ ਲਿਆ, ਪਾਤਸ਼ਾਹ ਕਹਿੰਦੇ ਫਿਰ ਉਹ ਮਨੁੱਖ ਇਸ ਤਰ੍ਹਾਂ ਅਕਾਲ ਪੁਰਖ ਦੇ ਨਾਲ ਇੱਕ ਮਿੱਕ ਹੋ ਜਾਂਦਾ ਹੈ, ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਇੰਨਾ ਮਿਲ ਘੁਲ ਜਾਂਦਾ ਹੈ ਜਿਵੇਂ ਪਾਣੀ ਦੇ ਵਿੱਚ ਪਾਣੀ ਮਿਲ ਜਾਂਦਾ ਹੈ। ਪਾਣੀ ਦੀ ਪਹਿਚਾਣ ਨਹੀਂ ਕੀਤੀ ਜਾ ਸਕਦੀ ਵੀ ਕਿਹੜਾ ਪਾਣੀ ਇਹ ਪਾਣੀ ਦੇ ਵਿੱਚ ਪਾਇਆ ਸੀ। ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਫਿਰ ਉਹ ਅਕਾਲ ਪੁਰਖ ਵਾਹਿਗੁਰੂ ਦੇ ਹਰੀ ਦੇ ਪਿਆਰੇ, ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੀ, ਜਲ ਤੇ ਉਪਜ ਤਰੰਗ ਜਿਉ ਜਲ ਹੀ ਵਿਖੈ ਸਮਾਹੇ। ਪਾਤਸ਼ਾਹ ਕਹਿੰਦੇ ਫਿਰ ਉਹਨਾਂ ਦੇ ਵਿੱਚ ਭਾਈ ਭੇਦ ਨਹੀਂ ਰਹਿ ਜਾਂਦਾ, ਉਹ ਅਕਾਲ ਪੁਰਖ ਵਾਹਿਗੁਰੂ ਜੀ ਦਾ ਹੀ ਰੂਪ ਬਣ ਜਾਂਦੇ ਨੇ। ਇਸ ਸੰਸਾਰ ਦੇ ਵਿੱਚ ਵਿਚਰਦੇ ਹੋਏ ਵੀ ਉਸ ਅਕਾਲ ਪੁਰਖ ਨਾਲ ਪ੍ਰੀਤ ਪਾ ਕੇ ਰੱਖਦੇ ਨੇ, ਉਹਨੂੰ ਹਰ ਥਾਂ ਵਸਦਾ ਵੇਖਦੇ ਨੇ, ਹਰ ਥਾਂ ਉਸ ਅਕਾਲ ਪੁਰਖ ਦਾ ਦੀਦਾਰ ਕਰਦੇ ਨੇ। ਤੇ ਸੰਸਾਰ ਤੋਂ ਜਾਣ ਲੱਗਿਆਂ ਵੀ ਸਤਿਗੁਰ ਪਾਤਸ਼ਾਹ ਕਹਿੰਦੇ ਫਿਰ ਉਹ ਸੰਸਾਰ ਵਿੱਚ ਵਿੱਚ ਆਪਣੀ ਛਾਪ ਛੱਡ ਕੇ, ਆਪਣੀ ਪਹਿਚਾਣ ਛੱਡ ਕੇ ਉਹ ਨਿਰੰਕਾਰ ਦੀ ਦਰਗਾਹ ਦੇ ਵਿੱਚ ਚਲੇ ਜਾਂਦੇ ਨੇ, ਉੱਥੇ ਫਿਰ ਉਹਨਾਂ ਨੂੰ ਥਾਂ ਮਿਲਦੀ ਹੈ। ਅਕਾਲ ਪੁਰਖ ਵਾਹਿਗੁਰੂ ਜੀ ਦੇ ਵਿੱਚ ਹੀ ਅਭੇਦ ਹੋ ਜਾਂਦੇ ਨੇ, ਉਹ ਅਵਸਥਾ ਆ ਜਾਂਦੀ ਹੈ। ਸਾਹਿਬ ਜੀ ਕਹਿੰਦੇ ਸੂਰਜ ਕਿਰਨ ਮਿਲੀ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ, ਸੰਪੂਰਨ ਥੀਆ ਰਾਮ। ਉਹ ਸੰਪੂਰਨ ਹੋ ਜਾਂਦੇ ਨੇ, ਉਹਨਾਂ ਦਾ ਜੀਵਨ ਸਫਲਾ ਹੋ ਜਾਂਦਾ ਹੈ।